Khedan Watan Punjab Diyan 2024 ਜ਼ਿਲ੍ਹਾ ਪੱਧਰੀ ਟੂਰਨਾਮੈਂਟ, ਜਿਸ ਦਾ ਆਗਾਜ਼ ਅੱਜ ਤੋਂ ਹੋ ਚੁੱਕਾ ਹੈ। ਇਸ ਟਾਈਮ ਆਪਾਂ ਖੜੇ ਹਾਂ ਲਾਜਵੰਤੀ ਸਟੇਡੀਅਮ ਦੇ ਵਿੱਚ ਤੇ ਤੁਸੀਂ ਬਿਲਕੁਲ ਮੇਰੇ ਪਿੱਛੇ ਦੇਖੋਗੇ, ਜਿਹੜਾ ਇਹ ਹਾਲ ਹੈ, ਇਹ ਦਰਸ਼ਕਾਂ ਤੇ ਖਿਡਾਰੀਆਂ ਦੇ ਨਾਲ ਪੂਰਾ ਭਰਿਆ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਬਾਸਕਟਬਾਲ ਦਾ ਜਿਹੜਾ ਮੈਚ ਹੈ, ਉਹ ਚੱਲਦਾ ਪਿਆ। ਮੇਰੇ ਨਾਲ ਜੁੜੇ ਨੇ ਡਿਸਟ੍ਰਿਕਟ ਸਪੋਰਟਸ ਆਫੀਸਰ ਜਿਹੜੇ ਨੇ, ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਕਿਵੇਂ ਅੱਜ ਆਗਾਜ਼ ਹੋਇਆ, ਕੀ ਕੁਝ ਕਹਿਣਾ ਚਾਹੋਗੇ ਅੱਜ ਖੇਡਾਂ ਵਤਨ ਪੰਜਾਬ ਦੀ?
ਇਹ ਅੱਜ ਖੇਡਾਂ ਵਤਨ ਪੰਜਾਬ ਦਾ ਜਿਹੜਾ ਹੈਗਾ ਆ ਸੀਜ਼ਨ 3 ਦਾ ਡਿਸਟ੍ਰਿਕਟ ਲੈਵਲ ਟੂਰਨਾਮੈਂਟ ਹੁਸ਼ਿਆਰਪੁਰ ਦੇ ਜਿਹੜੇ ਅੱਜ ਸ਼ੁਰੂ ਕੀਤੇ ਗਏ ਨੇ। ਇਹਦੇ ਵਿੱਚ ਸਾਡੇ ਲਾਜਵੰਤੀ ਸਟੇਡੀਅਮ ਵਿੱਚ basketball, kick boxing, kho kho, kabaddi national style, circle style and handball, volleyball, ਇਹਨਾਂ ਗੇਮਾਂ ਦੇ ਇਵੈਂਟਸ ਇੱਥੇ ਕਰਵਾਏ ਜਾ ਰਹੇ ਹਨ। ਇਹਦੇ ਨਾਲ ਨਾਲ ਹੀ ਸੇਮ ਪੈਰਲਲ ਮਾਲਪੁਰ 'ਚ ਸਾਡੀ ਫੁੱਟਬਾਲ ਚੱਲ ਰਹੀ ਹੈ। ਇੰਡੋਰ ਸਟੇਡੀਅਮ ਵਿੱਚ ਸਾਡੀ ਬਾਕਸਿੰਗ, ਜੂਡੋ, ਰੈਸਲਿੰਗ, ਇਹਨਾਂ ਦੇ ਮੁਕਾਬਲੇ ਕਰਾਏ ਜਾ ਰਹੇ ਹਨ ਅਤੇ ਸਾਡੀ ਜਿਹੜੀ ਐਥਲੈਟਿਕਸ ਹੈਗੀ ਆ, ਐਥਲੈਟਿਕਸ ਟਾਂਡੇ ਸਟੇਡੀਅਮ ਵਿਖੇ ਕਰਵਾਈ ਜਾ ਰਹੀ ਹੈ।
ਸੋ ਅੱਜ ਕਿਹੜੀਆਂ ਕਿਹੜੀਆਂ ਗੇਮਾਂ ਦੇ ਨਾਲ ਕਿੱਥੇ ਕਿੱਥੇ ਦੀ ਟੀਮ ਜਿਹੜੀ ਉਹ ਪਾਰਟਿਸਿਪੇਟ ਕਰ ਰਹੀ ਹੈ ਇੱਥੇ?
ਅੱਜ ਸਾਡੇ ਸਭ ਤੋਂ ਪਹਿਲਾਂ ਬਲਾਕ ਲੈਵਲ ਟੂਰਨਾਮੈਂਟ ਜਿਹੜਾ ਹੋਇਆ ਸੀ, ਉਹਦੇ ਵਿੱਚ ਟੋਟਲ 7 ਗੇਮਸ ਜਿਹੜੀਆਂ ਹੈਗੀਆਂ ਸੀ, ਉਹਨਾਂ ਵਿੱਚੋਂ ਫਸਟ ਦੋ ਟੀਮਾਂ ਜਿਹੜੀਆਂ ਆ, ਉਹ ਇੱਥੇ ਡਾਇਰੈਕਟ ਪਾਰਟਿਸਿਪੇਸ਼ਨ ਕਰ ਰਹੀਆਂ ਨੇ ਅਤੇ ਉਸ ਤੋਂ ਅਲੱਗਾ ਜਿਹੜੀਆਂ ਸਾਡੀਆਂ ਗੇਮਸ ਹੈਗੀਆਂ ਨੇ, ਉਹਨਾਂ ਵਿੱਚ ਬੱਚੇ ਜਿਹੜੇ ਆ ਡਾਇਰੈਕਟ ਤੌਰ ਤੇ ਆਪਣੀ ਟੀਮ ਬਣਾ ਕੇ ਸਿੱਧਾ ਔਨ the spot participation ਕਰ ਸਕਦੇ ਆ। ਇਹਦੇ ਵਿੱਚ ਸਾਡੀਆਂ ਟੋਟਲ 24 ਗੇਮਸ ਦੀ ਜਿਹੜੀ ਆ ਡਿਸਟ੍ਰਿਕਟ ਕਰਵਾਈ ਜਾ ਰਹੀ ਹੈ।
ਆਪਾਂ ਚੱਲਾਂਗੇ ਸਰ, ਅੱਗੇ ਵਧਾਂਗੇ ਤੇ ਨਾਲ ਦੇ ਨਾਲ ਆਪਾਂ ਆਪਣੇ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਵੀ ਦੱਸਾਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਗੇਮ ਹੈ ਜਿਹੜੇ ਉਹ ਇੱਥੇ ਕਰਵਾਏ ਜਾਣਗੇ ਸਰ?
ਆਉਣ ਵਾਲੇ ਸਮੇਂ 'ਚ ਜੀ ਨੈਕਸਟ ਮੰਥ ਤੋਂ 11 ਅਕਤੂਬਰ ਤੋਂ ਇਹਨਾਂ ਗੇਮਾਂ ਦੀ ਗਾਹਾਂ ਸਟੇਟ ਸ਼ੁਰੂ ਹੋ ਰਹੀ ਆ, ਜਿਨ੍ਹਾਂ ਵਿੱਚ ਇੱਥੋਂ ਜਿਹੜੇ ਬੱਚੇ ਫਸਟ ਆਉਣਗੇ, ਉਹ ਬੱਚਿਆਂ ਦੀ ਡਾਇਰੈਕਟ ਪਾਰਟੀਸਪੇਸ਼ਨ ਹੋਏਗੀ ਸਟੇਟ ਵਾਸਤੇ, ਜਿਹੜੀ ਕਿ ਅਸੀਂ ਇੱਥੋਂ ਭੇਜਾਂਗੇ। Then ਉਸ ਤੋਂ ਬਾਅਦ ਸਾਡੇ ਇੱਥੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਇੱਕ ਗੇਮ ਫੁੱਟਬਾਲ ਸਟੇਟ ਕਰਾਉਣ ਦਾ, ਹੋਸਟ ਕਰਨ ਦਾ ਮੌਕਾ ਮਿਲਿਆ ਆ, ਜਿਹੜੀ ਕਿ 4 ਨਵੰਬਰ ਨੂੰ ਇੱਥੇ ਅਸੀਂ ਹੋਸਟ ਕਰਾਂਗੇ khedan watan punjab diya ਦੇ ਬੈਨਰ ਹੇਠ।
ਖੇਡ ਜਿਹੜੀ ਹੈ ਉਹ ਕਿਸੇ ਖਿਡਾਰੀ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਬਦਲਾਵ ਲੈ ਕੇ ਆਉਂਦੀ ਹੈ ਜਾਂ ਇੱਕ ਵਿਦਿਆਰਥੀ ਦੇ ਵਾਸਤੇ ਖੇਡਣਾ ਕਿੰਨਾ ਕੁ ਜ਼ਰੂਰੀ ਹੈ ਸਰ?
ਦੇਖੋ, ਜਿਹੜੀ ਇੱਕ ਸਪੋਰਟਸ ਆ ਨਾ, ਉਹਦੇ ਨਾਲ ਬੱਚਾ ਜਿਹੜਾ ਇੰਨਾ ਕੁ ਜ਼ਿਆਦਾ ਤੰਦਰੁਸਤ, ਫਿੱਟ ਰਹਿੰਦਾ ਹੈ ਕਿ ਵੀ ਪੜ੍ਹਾਈ ਦੇ ਨਾਲ ਨਾਲ ਇਹ ਨਾਲ ਨਾਲ ਇੰਨੀ ਇੰਪੋਰਟੈਂਟ ਚੀਜ਼ ਹੈਗੀ। ਤੁਸੀਂ ਇੱਥੇ ਦੇ ਬੱਚਿਆਂ ਦਾ ਅੱਜ ਜੋਸ਼ ਦੇਖ ਹੀ ਲਿਆ ਕਿ ਕਿੰਨਾ ਜੋਸ਼ ਹੈਗਾ ਆ। ਜਿੰਨੀ ਜ਼ਰੂਰਤ ਪੜ੍ਹਾਈ ਦੀ ਹੈਗੀ ਆ ਦਿਮਾਗ ਦੀ, ਉਨੀ ਹੀ ਸਰੀਰ ਦੀ ਹੈਗੀ ਆ। ਚੰਗੇ ਸਰੀਰ ਵਿੱਚ ਇੱਕ ਹੈਲਦੀ ਦਿਮਾਗ ਹੀ ਵਾਸ ਕਰਦਾ ਹੈ। ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਕਿ ਸਪੋਰਟਸ ਵਿੱਚ ਜੁੜਨ ਨਾਲ ਬੱਚਾ ਨਸ਼ਿਆਂ ਤੋਂ ਦੂਰ ਰਹਿੰਦਾ ਹੈ। ਅਵਾਰਾਗਰਦੀ, ਇੱਧਰ ਉੱਧਰ ਘੁੰਮਣਾ ਫਿਰਨਾ ਬੱਚੇ ਦਾ ਸਾਰਾ ਖਤਮ ਹੋ ਜਾਂਦਾ। ਡਿਸਪਲਿਨ ਆਉਂਦਾ ਹੈ ਕਿ ਮੇਰਾ ਸਕੂਲ ਟਾਈਮ ਆ, ਆਹ ਸਟੱਡੀ ਟਾਈਮ ਆ, ਆਹ ਪੜ੍ਹਨ ਵਾਲਾ ਟਾਈਮ ਆ। ਫਿਰ ਉਸ ਤੋਂ ਬਾਅਦ ਸਰਕਾਰ ਦੀਆਂ ਵੱਖ-ਵੱਖ ਨੀਤੀਆਂ ਹੈਗੀਆਂ ਨੇ। ਜਿਹੜਾ ਬੱਚਾ ਚੰਗਾ ਖੇਡਦਾ ਆ, ਉਹਨੂੰ ਕੈਸ਼ ਅਵਾਰਡ, ਤੁਹਾਨੂੰ ਪਤਾ ਹੀ ਹੈ, ਜਿਵੇਂ ਪਿੱਛੇ ਓਲੰਪਿਕ ਵਾਲੇ ਮੈਡਲਿਸਟਾਂ ਨੂੰ ਦਿੱਤਾ ਆ, ਪਾਰਟੀਸਪੇਟ ਵਾਲਿਆਂ ਨੂੰ ਦਿੱਤਾ, ਕਿ ਇੰਨੀ ਕੁ ਜ਼ਿਆਦਾ ਗੁੱਡ ਅਮਾਊਂਟ ਆਫ ਮਨੀ ਜਿਹੜੀ ਇਹਨਾਂ ਨੂੰ ਦਿੱਤੀ ਗਈ ਆ। ਬੱਚਿਆਂ ਲਈ ਇਸ ਤੋਂ ਵਧੀਆ ਪ੍ਰਪੋਜ਼ਲ ਨਹੀਂ ਬਣ ਸਕਦਾ। ਬਸ ਅਸੀਂ ਤਾਂ ਇਹ ਚਾਹਾਂਗੇ, ਤੁਹਾਡੇ ਥਰੂ ਇਹੀ ਕਵਾਂਗੇ ਕਿ ਵੱਧ ਤੋਂ ਵੱਧ ਸਾਡੇ ਕੋਲ ਆਓ। ਅਸੀਂ 24 ਆਰ ਅਵੇਲੇਬਲ ਆ। ਮੈਂ ਐਜ਼ ਅ DSO 24 R ਇੱਥੇ ਅਵੇਲੇਬਲ ਆ। ਕਿਸੇ ਨੂੰ, ਕਿਸੇ ਬੱਚੇ ਨੂੰ, ਕਿਸੇ ਪੇਰੈਂਟਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਆ, ਕੋਈ ਇਸ਼ੂ ਆ, ਕੋਈ ਪ੍ਰੋਬਲਮ ਆ ਜਾਂ ਕਿਸੇ ਨੇ ਜੁਆਇਨ ਕਰਨਾ, ਮੇਰੇ ਕੋਲ ਜਦੋਂ ਮਰਜ਼ੀ ਸੰਪਰਕ ਕਰਨ, I am available.
Bajwa ਸਾਹਿਬ, ਖਿਡਾਰੀਆਂ ਦੇ ਰਹਿਣ ਸਹਿਣ ਦਾ ਇੰਤਜ਼ਾਮ ਕਿੱਦਾਂ ਕੀਤਾ ਗਿਆ? ਦੂਰੋਂ ਦੂਰੋਂ ਵੀ ਖਿਡਾਰੀ ਪਹੁੰਚੇ ਨੇ।
ਜਿਹੜੀ ਇਹ ਡਿਸਟ੍ਰਿਕਟ ਟੂਰਨਾਮੈਂਟ ਹੁੰਦਾ ਆ, ਇਸ ਵਿੱਚ ਰਹਿਣ ਦਾ ਕੁਛ ਨਹੀਂ ਹੁੰਦਾ। ਇਹਨਾਂ ਬੱਚਿਆਂ ਨੂੰ ਅਸੀਂ ਮਾਰਨਿੰਗ ਟੀ, ਦੁਪਹਿਰ ਦਾ ਲੰਚ ਅਤੇ ਆਫਟਰਨੂਨ ਦੀ ਟੀ, ਇਹ ਚੀਜ਼ਾਂ ਨਾਲ ਅਸੀਂ ਬੱਚਿਆਂ ਨੂੰ ਕੰਪਨਸੇਟ ਕਰਦੇ ਹੁੰਦੇ ਹਾਂ। ਅਤੇ ਜਿਹੜੇ ਬੱਚੇ ਸਾਡੇ ਹੁਣ ਸਟੇਟ ਖੇਡਣ ਜਾਣਗੇ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਪ੍ਰੋਪਰ ਬੱਸਿਸ ਜਾਂ ਬੱਸਿਸ ਦਾ ਕਿਰਾਇਆ ਦੇ ਕੇ ਅਸੀਂ ਉਹਨਾਂ ਨੂੰ ਪ੍ਰੋਪਰ ਇੱਥੋਂ ਭੇਜਾਂਗੇ। ਜਿਹੜੇ ਵੀ ਡਿਸਟ੍ਰਿਕਟ 'ਚ, ਸਟੇਟ 'ਚ ਜਿਹੜਾ ਬੱਚਾ ਜਾਏਗਾ ਖੇਡਣ ਲਈ ਸਟੇਟ ਵਾਸਤੇ, ਉੱਥੇ ਉਸ ਜ਼ਿਲ੍ਹੇ ਨੇ ਉਹ ਸਾਰੇ ਅਰੇਂਜਮੈਂਟਸ ਆਪਣੇ ਬਿਹਾਫ 'ਤੇ ਕਰਨੇ ਆ। ਜਿਵੇਂ ਅਸੀਂ ਫੁੱਟਬਾਲ ਕਰਾਵਾਂਗੇ, ਅਸੀਂ ਇਹਨਾਂ ਬੱਚਿਆਂ ਦਾ ਰਹਿਣ ਦਾ ਸਾਰਾ ਅਰੇਂਜਮੈਂਟ ਉਹ ਸਾਡੇ ਦੁਆਰਾ ਹੋਏਗਾ। ਅੱਛਾ ਕਰਾਂਗੇ, ਸਾਰਾ ਕੁਝ ਵਧੀਆ ਕਰਾਂਗੇ।
ਤੇ ਦੁਪਹਿਰ ਦੇ ਲੰਚ ਦੇ ਵਿੱਚ ਕੀ ਕੀ ਅੱਜ ਅਰੇਂਜ ਕੀਤਾ ਗਿਆ ਬੱਚੇ ਵਾਸਤੇ?
ਦੇਖੋ, ਦੁਪਹਿਰ ਦੇ ਲੰਚ 'ਚ ਪ੍ਰੋਪਰ ਇੱਕ ਮੈਨਿਊ ਬਣਾਇਆ ਗਿਆ, ਡਿਪਾਰਟਮੈਂਟ ਵੱਲੋਂ ਮੈਨਿਊ ਬਣਾਇਆ ਗਿਆ, ਜਿਹਦੇ ਵਿੱਚ ਦੋ ਜਾਂ ਤਿੰਨ ਤਰ੍ਹਾਂ ਦੀ ਸਬਜ਼ੀਆਂ ਹੈਗੀਆਂ, ਦਾਲ ਹੈਗੀ, ਰਾਇਤਾ, ਚਾਵਲ। ਬਹੁਤ ਅੱਛਾ ਮੈਨਿਊ ਹੈ ਜੋ ਆਪਾਂ ਘਰ 'ਚ ਖਾਂਦੇ ਹਾਂ। ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਉੱਦਾਂ ਦਾ ਖਾਣਾ ਅਸੀਂ ਪ੍ਰੋਵਾਈਡ ਕਰਾ ਸਕੀਏ ਕਿ ਇੱਕ ਹੋਮਮੇਡ ਖਾਣਾ।
ਖਿਡਾਰੀਆਂ ਨੂੰ ਇੱਕ ਰਾਇਲ ਫੀਲਿੰਗ ਜਿਹੜੀ ਹੈ ਉਹ ਦਿਵਾਣੀ ਹੈ। ਸਰ, ਇੱਥੇ ਕਿਹੜਾ ਕੀ ਐਕਟੀਵਿਟੀ ਚੱਲ ਰਹੀ ਹੈ, ਕਿਹੜੇ ਗੇਮਸ ਕਿਹੜੇ ਇੱਥੇ?
ਇੱਥੇ ਜੀ ਸਾਡੀ ਹੁਣ ਕਿੱਕ ਬਾਕਸਿੰਗ ਸ਼ੁਰੂ ਕਰਨ ਵਾਲੇ ਹਾਂ ਆਪਾਂ ਵਿਦਇਨ ਫਿਊ ਮਿੰਟਸ। ਤੇ ਬੱਚਿਆਂ ਦੇ ਵੇਟ ਹੋ ਗਏ ਸੀ ਪਹਿਲਾਂ, ਫਿਰ ਫਿਕਸਚਰ ਪੈਂਦਾ ਆ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਆ, ਕਿਉਂਕਿ ਇਹਦੇ ਵਿੱਚ ਬੱਚਾ ਡਾਇਰੈਕਟ ਹੁੰਦਾ ਆ। ਸਾਡੇ ਸਰਕਾਰ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਹਦਾਇਤ ਹੋਈ ਆ ਕਿ ਪਹਿਲਾਂ ਔਨਲਾਈਨ ਐਂਟਰੀ ਕਰਨ ਬੱਚੇ। ਜੇਕਰ ਕੋਈ ਔਨ ਐਂਟਰੀ ਨਹੀਂ ਕਰ ਪਾ ਰਿਹਾ, ਔਨ the spot ਅਸੀਂ ਉਹਨਾਂ ਦੀ ਐਂਟਰੀ ਲੈਣੀ ਆ, ਤਾਂ ਕਿ ਕੋਈ ਵੀ ਬੱਚਾ ਨਾ ਰਹਿ ਜਾਵੇ। ਸਾਡੇ khedan watan punjab ਦਾ ਪਹਿਲਾ ਮੋਟਿਵ ਇਹ ਹੈਗਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਗੇਮਾਂ ਵਿੱਚ ਭਾਗ ਦਿਵਾਉਣਾ।
ਸਾਡਾ ਸਭ ਤੋਂ ਮੇਨ ਪ੍ਰਾਇਓਰਿਟੀ ਸਾਡੀ ਇਹ ਆ। ਉਸ ਤੋਂ ਬਾਅਦ ਅਸੀਂ ਇੱਕ ਚੰਗਾ ਬੱਚਾ ਜਿਹੜਾ ਸਟੇਟ ਵਾਸਤੇ ਭੇਜਣਾ ਆ, ਸਾਰਾ ਕੁਝ ਉਹ ਫਿਰ ਉਸ ਤੋਂ ਬਾਅਦ ਆ।
ਹਾਂ, ਜੇਕਰ ਸਰ ਆਪਾਂ ਗੱਲ ਕਰੀਏ ਤਾਂ ਖੇਡਾਂ ਵਤਨ ਪੰਜਾਬ ਜਿਹੜਾ ਕਰਵਾਈ ਜਾ ਰਹੀ ਪੰਜਾਬ ਸਰਕਾਰ ਵੱਲੋਂ, ਇਸ ਦਾ ਵਿਦਿਆਰਥੀਆਂ ਨੂੰ ਕਿੰਨਾ ਕੁ ਲਾਭ ਮਿਲੇਗਾ?
ਇਹਦੇ ਵਿੱਚ ਦੇਖੋ ਜੀ, ਸਭ ਤੋਂ ਪਹਿਲਾ ਲਾਭ ਤਾਂ ਇਹੀ ਹੈਗਾ ਕਿ ਬੱਚਿਆਂ ਨੂੰ ਇੱਕ ਗੁੱਡ ਅਮਾਉਂਟ ਆਫ ਮਨੀ ਮਿਲ ਰਹੀ ਹੈ। ਜਿਹੜੀ ਸਟੇਟ ਮੈਡਲਿਸਟ ਹੁੰਦੇ ਆ, ਜਿਵੇਂ ਫਸਟ ਨੂੰ 10,000 ਰੁਪਈਆ, ਸੈਕਿੰਡ ਨੂੰ 7000, ਥਰਡ ਨੂੰ 3000। ਜਿਹੜੇ ਬੱਚੇ ਇਸ ਤੋਂ ਲੈਦਾ ਸਭ ਤੋਂ ਜ਼ਿਆਦਾ ਬੱਚਾ ਆਪਣਾ ਗ੍ਰੈਡੇਸ਼ਨ ਲਈ, ਸਪੋਰਟਸ ਗ੍ਰੈਡੇਸ਼ਨ ਲਈ ਅਪਲਾਈ ਕਰ ਸਕਦਾ। ਸਪੋਰਟਸ ਗ੍ਰੈਡੇਸ਼ਨ ਦਾ ਫਾਇਦਾ ਕੀ ਹੁੰਦਾ ਕਿ ਤੁਹਾਡੇ ਕੋਲ ਇੱਕ ਪ੍ਰੋਪਰ ਸਪੋਰਟਸ ਕੋਟਾ ਬਣ ਜਾਂਦਾ ਆ। ਤੁਸੀਂ ਗੌਰਮੈਂਟ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੋਸਟ ਆਵੇ, ਤੁਸੀਂ ਉਹਦੇ ਵਿੱਚ ਆਪਣਾ ਇੱਕ ਸਪੋਰਟਸ ਲੈਵਲ ਦਾ ਕੋਟਾ ਭਰ ਕੇ ਉਹਦੇ ਵਿੱਚ ਤੁਸੀਂ ਨੌਕਰੀ ਹਾਸਲ ਕਰ ਸਕਦੇ ਹੋ। ਉਹਦੇ ਵਿੱਚ ਬਹੁਤ ਬੈਨੀਫਿਟ ਮਿਲਦਾ ਜੀ ਇਸ ਗੇਮਾਂ ਦਾ, ਇਹ ਬੈਨੀਫਿਟ ਆ।
ਕੀ ਬਾਤ ਹੈ! ਤੇ ਇਹ ਗੇਮ ਕਦੋਂ ਤੋਂ ਕਦੋਂ ਤੱਕ ਚਲਾਇਆ ਜਾਏਗਾ, ਕਿੰਨੇ ਤਰੀਕ ਤੋਂ ਕਿੰਨੇ ਤਰੀਕ ਤੱਕ ਤੇ ਟਾਈਮਿੰਗ?
ਇਹ ਜਿਹੜੀ ਗੇਮ ਆ, ਅੱਜ ਤੋਂ ਸ਼ੁਰੂ ਹੋ ਕੇ, 16 ਤਰੀਕ ਤੋਂ ਸ਼ੁਰੂ ਹੋ ਕੇ 22 ਤਰੀਕ ਤੱਕ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਗੇਮਾਂ ਜਿਹੜੀਆਂ ਹੈਗੀਆਂ, ਸਵੇਰੇ 9 ਵਜੇ ਤੋਂ ਲੈ ਕੇ ਅੰਟਿਲ ਜਿਹੜਾ ਸ਼ਾਮ ਤੱਕ ਸਾਡਾ ਇਵੈਂਟ ਖਤਮ ਨਾ ਹੋਵੇ ਤੱਕ ਤੱਕ ਚੱਲਦੀਆਂ ਰਹਿਣਗੀਆਂ।
ਸ਼ਹਿਰ ਦੇ ਲੋਕ ਇਸ ਗੇਮ ਦਾ ਲਾਭ ਕਿੱਦਾਂ ਲੈ ਸਕਦੇ ਨੇ? ਦੇਖਣ ਆਉਣ ਵਾਲੇ ਜਿਹੜੇ ਲੋਕ ਨੇ, ਜਿਹੜਾ ਸਪੋਰਟਸ ਦਾ ਆਨੰਦ ਲੈਣਾ ਚਾਹੁੰਦੇ ਨੇ, ਕੀ ਉਹ ਲੈ ਸਕਦੇ ਜਾਂ ਨਹੀਂ ਲੈ ਸਕਦੇ?
ਇਹਦੇ ਵਿੱਚ ਦੇਖੋ ਜੀ, ਸਭ ਤੋਂ ਵਧੀਆ ਸਾਡੀ ਸਰਕਾਰ ਨੇ ਕਿੰਨਾ ਬੈਨੀਫਿਟ ਦਿੱਤਾ ਕਿ ਨਾ ਕਿ ਛੋਟਾ ਬੱਚਾ ਨਹੀਂ, ਇਹ 'ਚ 70 ਸਾਲ ਦਾ ਵੀ ਇੱਕ ਬਜ਼ੁਰਗ ਖੇਡ ਸਕਦਾ ਆ, ਵੀ ਜਿਹੜੇ ਜਿਹੜੇ ਬੱਚੇ ਆਪਣੀ ਪ੍ਰੈਕਟਿਸ ਕਰਦੇ ਆ। ਇਹ ਗੇਮਾਂ ਇਕਲੌਤੀਆਂ ਅੱਜ ਤੱਕ ਦੀਆਂ ਪੰਜਾਬ ਦੀ ਪਹਿਲੀ ਗੇਮ ਆ ਜਿਹਦੇ ਵਿੱਚ ਜੀ ਇੱਕ ਜਨਰੇਸ਼ਨ, ਇੱਕ ਤਿੰਨ ਜਨਰੇਸ਼ਨਾਂ ਦੇ ਇਕੱਠੇ ਬੱਚੇ, ਦਾਦਾ, ਪੋਤਾ ਤੇ ਉਹਨਾਂ ਦਾ ਫਾਦਰ, ਇਹ ਸਾਰੇ ਖੇਡ ਰਹੇ ਆ ਜੀ। ਇਹ ਇੰਨਾ ਵਧੀਆ ਇਵੈਂਟ ਆ ਵੀ ਤਿੰਨੋਂ ਮਿਲ ਕੇ ਤਿੰਨ ਜਨਰੇਸ਼ਨਾਂ ਦੇ ਬੱਚੇ ਇੱਕ ਪਰਿਵਾਰ ਚੋਂ ਪਾਰਟੀਸਪੇਟ ਕਰਦੇ ਆ।
ਕੀ ਬਾਤ,
ਇੰਨੀ ਵਧੀਆ ਗੇਮ ਆ ਜੀ। ਤੇ ਇੱਧਰ ਕਿੱਕ ਬਾਕਸਿੰਗ ਦੇ ਮੁਕਾਬਲੇ ਜਿਹੜੇ ਆ ਸ਼ੁਰੂ ਹੋ ਗਏ ਆ ਜੀ।
ਵਾਹ,
ਇਹ ਅੰਡਰ 14 ਦੇ ਬੱਚੇ ਹੈਗੇ ਆ, ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕਰਨਗੇ ਜੀ।
ਕੀ ਬਾਤ ਹੈ! ਸਰ, ਕੀ ਕੁਝ ਮੈਸੇਜ ਤੁਸੀਂ ਖਿਡਾਰੀਆਂ ਨੂੰ ਦੇਣਾ ਚਾਹੁੰਦੇ ਹੋ ਤੇ ਹੁਸ਼ਿਆਰਪੁਰ ਵਾਸੀਆਂ ਨੂੰ ਦੇਣਾ ਚਾਹੁੰਦੇ ਹੋ?
ਮੈਂ ਹੁਸ਼ਿਆਰਪੁਰ ਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਦਾ ਮੋਟਿਵ ਸਮਝਾਓ, ਉਹਨਾਂ ਨੂੰ ਇੰਪੋਰਟੈਂਸ ਦੱਸੋ ਤਾਂ ਕਿ ਵੱਧ ਤੋਂ ਵੱਧ ਗੇਮ ਨਾਲ ਜੁੜਨ। ਔਰ ਜਿਹੜੇ ਬੱਚੇ ਸਾਡੇ ਇਸ ਇਵੈਂਟ 'ਚ ਭਾਗ ਲੈਣ ਆਏ ਨੇ, ਆਫੀਸ਼ੀਅਲਸ ਆਏ ਨੇ, ਸਭ ਨੂੰ best of luck. Thank you.
ਹਾਂ, ਸੋ ਆਪਾਂ ਗੱਲ ਕਰ ਰਹੇ ਸੀ ਡੀਐਸਓ ਸਾਹਿਬ ਨਾਲ ਤੇ ਦੂਜੇ ਪਾਸੇ ਦੇਖੋ ਚੀਅਰਸ ਅਪ ਕਰਦੇ ਜਿੰਨੇ ਖਿਡਾਰੀ ਨੇ, ਖਿਡਾਰੀਆਂ ਦੇ ਨਾਲ ਜਿਹੜੇ ਆਏ ਹੋਏ ਨੇ, ਉਹ ਸਾਰੇ ਬੱਚੇ ਇੰਜੋਏ ਕਰਦੇ ਨਜ਼ਰ ਆ ਰਹੇ ਨੇ khedan watan punjab diyan। ਦੂਰੋਂ ਹੱਥ ਹਿਲਾਉਂਦੇ ਨਜ਼ਰ ਆ ਰਹੇ ਨੇ ਤਾਂ ਕਿ ਕੈਮਰੇ 'ਚ ਕੈਦ ਹੋ ਸਕਣ, ਤਾਂ ਕਿ ਇਹ ਜਿਹੜੀ ਇਵੈਂਟ ਹੈ, ਇਹ ਇਵੈਂਟ ਲੋਕ ਆਪਣੇ ਟੀਵੀ ਤੇ, ਆਪਣੇ ਮੋਬਾਈਲ ਸਕਰੀਨ ਫੋਨ ਤੇ ਦੇਖ ਸਕਣ। ਇੱਕ ਵਧੀਆ ਜਿਹੜਾ ਮਾਹੌਲ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ। ਨਾਲ ਦੇ ਨਾਲ ਜੱਜ ਸਾਹਿਬਾਨ ਜਿਹੜੇ ਨੇ ਉਹ ਲਗਾਤਾਰ ਬਾਜ ਵਾਲੀ ਜਿਹੜੀ ਅੱਖ ਹੈ, ਉਹ ਬਾਜ ਵਾਲੀ ਅੱਖ ਨਾਲ ਦੇਖ ਰਹੇ ਨੇ ਅੱਗੇ ਗੇਮ ਨੂੰ ਕਿ ਕਿਹੜਾ ਖਿਡਾਰੀ ਕਿੰਨੀ ਵਧੀਆ ਪਰਫਾਰਮੈਂਸ ਕਰ ਰਿਹਾ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਬਜਰੰਗੀ ਪਾਂਡੇ, GBC UPDATE।